ਦੋਟਾ ਨੂੰ ਆ ਕੇ ਬਿਠਾਇਆ ਯਾਰ ਅੰਦਰ ਕੋਈ ਨਾ ਤੂੰ ਦਿਨ ਨਾਲ ਤੇ ਮੈਨੂੰ ਕੋਈ ਨ ਦਵਾਈ ਕੋਈ ਗੱਲ ਦੱਸ ਤੇ ਕੌਣ ਹੈ ਤੁਸੀਂ ਆ ਮੈਂ ਆਪਣੀ ਪਾਰਟੀ ਨਾਲ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ ਸਾਡੀ ਦੇਸ ਆ ਕੋਣ ਅੱਛਾ ਹਰਕੇ ਨਾ ਹਰਕੇ ਨਾ ਬਾਹਰ ਨਹੀਂ ਜਾਨ ਨਾ ਨਹੀਂ ਜਾਨਦਾ ਨਾ ਆਪ ਨੂੰ ਜਾਣ ਦੋ ਜਾਣ ਦੋ ਕੋਈ ਮਤਲਬ ਕੀ ਆ ਜਾ ਜਾ ਆਹ ਗੁੰਡਾ ਕਰਦੀ ਦੇਖੋ ਜੀ ਥੋੜਾ ਜੀ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਖੜ ਜਾ ਬੰਦੇ ਤੁਹਾਡੇ ਨਾਲ ਬੈਠੇ ਨਾ ਮੈਂ ਤੈਨੂੰ ਜਾਣ ਦੇ ਤਾ ਇੱਕ ਮਿੰਟ ਆਹ ਗੁੰਡਾ ਰਾਤ ਦੇ ਅੰਦਰ ਕਿਉਂ ਬੈਠੇ ਸੀ ਬਈ ਤਰਾਂ ਜਾਣ ਦੋ ਠੀਕ ਹੈ ਜੀ ਜਾ ਜਾ ਉਹ ਜਾ ਵਾ ਜਾ ਲੈ ਜੀ ਤੁਸੀਂ ਖੜੇ ਹੋ ਜਾਓ ਚੱਲ ਆਂ ਗੁੰਡਾ ਤੋਂ ਲਾ ਕੇ ਬਿਠਾਇਆ ਅੰਦਰ ਇਹ ਲੋਕਮਣੇ ਬੰਦ ਹੋੜੇ ਮੁਰੇ ਗਈ ਇੱਕ ਪੰਟਾ ਹੋ ਗਿਆ ਮੈਂ ਤਾਂ ਤੱਕ ਚੱਲ ਕੇ ਆਇਆ ਨਹੀਂ ਬਾਈ ਇਹ ਇੱਕ ਮਿੰਟ ਸੁਣ ਦਿਓ ਲੱਗਦਾ ਆ ਕੇ ਬਾਹਰ ਲਿਖ ਕੇ ਲਾਇਆ ਹੋਇਆ ਅਸੀਂ ਆਉਂਦੇ ਕੰਮ ਕਰੀ ਜਾਂਦੇ ਅਸੀਂ ਤੁਸੀਂ ਹੋਰ ਤੁਸੀਂ ਕਿਹਾ ਆ ਕੇ ਆ ਕੇ ਉਹਨੇ ਅਸੀਂ ਰੋਕ ਹੁੰਦਾ ਤਾਂ ਨਹੀਂ ਨਾ ਲਾਇਆ ਮੈਂ ਇਹ ਸੁਣਦੇ ਤੁਸੀਂ ਕਹੋਗੇ ਦੋ ਮਿੰਟ ਮੈਨੂੰ ਰੋਕਾ ਤੇ ਵੀ ਗੱਲ ਕਰਨੀ ਕਿਉਂ ਲਾਇਆ ਤਾਂ ਹੁੰਦੀ ਤਾਂ ਨਹੀਂ ਹੋਣੀ ਹੋਰ ਬੰਦੇ ਨਾਲ ਨਹੀਂ ਤੁਸੀਂ ਇਹ ਵੇਖੋ ਜੀ ਅੱਜ ਬਾਹਲੇ ਬੰਦੇ ਆਏ ਤੁਸੀਂ ਇਹ ਵੇਖੋ ਬਾਹਰ ਨੋਟਿਸ ਆਇਆ ਕਿ ਪੰਚਾਇਤੀ ਚੋਣਾਂ ਸੰਬੰਧੀ ਇੱਥੇ ਜ਼ਰੂਰੀ ਕੰਮ ਚੱਲ ਰਿਹਾ ਤੇ ਕੋਈ ਬਾਹਰੀ ਵਿਅਕਤੀ ਜਾਂ ਆਫਿਸ ਸਟਾਫ ਵੀ ਅੰਦਰ ਨਾ ਆਵੇ। ਹਾਂਜੀ ਹਾਂਜੀ। ਤੇ ਸਾਡੇ ਫਰੀਦਕੋਟ ਦੇ ਐਮ.ਐਲ.ਏ. ਸਾਹਿਬ ਦਾ ਪੀ.ਏ. ਤੁਸੀਂ ਆਹ ਨਾਲ ਪਾਰਟੀਆਂ ਦੇ ਬੰਦਿਆਂ ਨੂੰ ਵਿੱਚ ਬਿਠਾਈ ਬੈਠੇ ਹੋ ਯਾਰ ਇੱਥੇ। ਇਹ ਕਿੱਥੋਂ ਦਾ ਤਰੀਕਾ ਵੀ। ਤੇ ਮਾਰਕੀਟ ਕਮੇਟੀ ਸਾਹਿਬ ਦਾ ਚੇਅਰਮੈਨ ਹੈ। ਉਹ ਮਾਰੇ ਆਲਾ ਜੀ ਦਾ। ਮਾਰੇ ਆਲਾ ਰਮਨਦੀਪ ਜੀ ਰਮਨਦੀਪ। ਉਹੀ ਹੈ ਨਾ? ਦੱਸਦੇ ਇਹ ਕੋਈ ਨਾ ਕੋਈ ਦਿਨ ਲਾ ਦੇਣ ਨੂੰ ਕੋਈ ਨਾ ਕੋਈ ਵਾਰੀ ਕੋਈ ਗੱਲ ਦੱਸ ਦੇ ਕੌਣ ਹੈ ਜੇ ਤੁਹਾਨੂੰ ਪਤਾ ਚੱਲੂਗਾ ਮੇਰੇ ਮਾਰਕੀਟ ਕਮੇਟੀ ਦਾ ਚੇਅਰਮੈਨ ਸਾਦਤ ਦਾ ਇੱਕ ਮਿੰਟ ਪਹਿਲਾਂ ਬਹੇਜੂ ਆਇਆ ਉਹ ਤੁਹਾਨੂੰ ਤੁਹਾਡੇ ਮਾਰਕੀਟ ਕਮੇਟੀ ਸਾਦਤ ਦਾ ਚੇਅਰਮੈਨ ਅੰਦਰ ਪਠਾਇਆ ਹੋਇਆ ਹੈ ਕੁੰਡੀਆਂ ਲਾਈਆਂ ਆਈਆਂ ਐ ਅਤਰਾਜ ਲੋਕਾਂ ਨੇ ਡਿਸਾਈਡ ਕਰ ਰਹੀ ਐ ਸਰ ਮੈਨੂੰ ਐਸਾ ਕੋਈ ਵੇਖੋ ਪੇਜ ਅਤਰਾਜ ਜੀ ਦਾ ਦੇ ਦਿਓ ਆ ਕਾਗਜ਼ ਕੀ ਐ ਇਹਦਰ ਐ ਅਸੈਂਟਾ ਦੇ ਆਰਡਰ ਐ ਮੇਰੇ ਕੋਲ ਕੋਈ ਦੱਸ ਦੇ ਕਾਗਜ਼ ਐ ਇਹ ਇਲੈਕਸ਼ਨ ਰਿਲੇਟਡ ਇਹ ਹੈ ਇਲੈਕਸ਼ਨਲ ਪਰ ਕੋਈ ਤਰਾਜ ਦੇ ਰਾਜ ਨੂੰ ਕਿ ਮੈਂ ਤੈਨੂੰ ਦੱਸਾਂ ਤੇਰੀ ਸ਼ਿਕਾਇਤ ਗਈ ਹੋਈ ਹੈ ਇਲੈਕਸ਼ਨ ਕਮਿਸ਼ਨ ਕੋਲੇ ਭਾਈ ਨੇ ਠੀਕ ਹੈ ਮੇਰੀ ਤੈਨੂੰ ਹੱਥ ਜੋੜ ਕੇ ਬੇਨਤੀ ਹੈ ਇਹਨਾਂ ਦੀ ਤਾਂ ਬਦਲੀ ਹੋਊਗੀ ਫਿਰ ਜੇ ਸਹੀ ਕੰਮ ਕਰਨ ਤੇਰੀ ਤੇਰੀ ਬਦਲੀ ਹੁੰਦੀ ਹੈ ਤੈਨੂੰ ਲੋਕ ਛਲਾਉਣਗੇ ਸ਼ਰਾਧਾ ਕਰਨਗੇ ਨੌਕਰੀ ਬੜੀ ਔਖੀ ਮਿਲਦੀ ਹੈ ਜਿਹਦੇ ਤੇ ਤਕਾਦਰੋਂਗੇ ਉਹ ਹਾਈ ਕੋਰਟ ਜਾਊਗਾ ਹਾਈ ਕੋਰਟ ਜਾਓ ਤੇ ਮੇਰੇ ਅਰਦਾ ਜਬਾਨ ਲਾ ਕੇ ਪਾਸੇ ਹੋ ਜਾਂਦਾ ਹਾਂ ਮੈਂ ਭੁਗਤਣਾ ਤੈਨੂੰ ਪੈਣਾ ਤੂੰ ਨਾਲ ਕਰੋ ਇਹੇ ਜੇ ਕੰਮ ਇਹ ਬਈ ਜਮਾ ਦੇਖਦੇ ਆਉਂਦੇ 10% ਮੁੰਡਾ ਲਾ ਕੇ ਯਾਰ ਤੁਸੀਂ ਚੇਅਰਮੈਨ ਨੂੰ ਅੰਦਰ ਭਾਈ ਬੈਠੇ ਹੋ ਰੋ ਪਾੜਾ ਬਾਹਰ ਤਰਾ ਤਰਾ ਕਰੀ ਜਾਂਦੇ ਕਿਜੋਂ ਦਾ ਅਸੂਲ ਹੈ ਯਾਰ ਪ੍ਰੇਮ ਮੈਨੂੰ ਦੱਸ ਇਸ ਗੱਲ ਦਾ 77 ਲੋਕਾਂ ਦਾ ਚੇਅਰਮੈਨ ਦਾ ਨਹੀਂ ਆ ਪਬਲਿਕ ਦਾ ਦਫਤਰ ਹੈ ਪਬਲਿਕ ਦਾ ਦਫਤਰ ਹੈ ਅੱਜ ਵੀਡੀਓ ਦਫਤਰ ਫਰੀਦਕੋਟ ਅਸੀਂ ਖੜੇ ਹਾਲਾਤ ਅੱਜ ਤੁਸੀਂ ਦੇਖੋ ਕਹਿਣੀ ਤੇ ਕਤਨੀ ਦਾ ਫਰਕ ਮੈਂ ਦੱਸ ਰਿਹਾ ਪੈਨੋ ਮੁੱਖ ਮੰਤਰੀ ਸਾਹਿਬ ਆਪਦੇ ਪ੍ਰਿੰਟ ਜਾਂਦੇ ਐ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ ਮੈਂ ਸਰਬਸੰਮਤੀਆਂ ਕਰਾਉਣਾ ਚਾਹਣਾ ਐ ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲਗਿਆ ਪਿਆ ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਐ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਐ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਦਾ ਨਾਸ ਕਰਨ ਵਾਸਤੇ ਕਰ ਰਹੇ ਐ ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੜ ਰਿਹਾ ਹੈ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਆ ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਆ ਸਾਰੀ ਫਾਈਲ ਦੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦਿੱਤੀ ਸੀ ਦੁਬਾਰਾ ਐਨਓਸ ਲਿਖ ਕੇ ਦੇ ਕਿ ਇਹ ਡਿਫਾਲਟਰ ਹੈ ਕੱਲ ਐਨਓਸੀ ਦੇ ਕੇ ਹਟਿਆ ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆ ਹਰ ਤਰ੍ਹਾਂ ਦਾ ਹੀਲਾ ਮਰਤਿਆ ਜਾ ਰਿਹਾ ਲੋਕਾਂ ਦੇ ਕਾਗਜ਼ ਦੇ ਤੇ ਉਹਨੂੰ ਮੈਂ ਕੁਝ ਕੇ ਆਇਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਾਂ 115 ਪਿੰਡ ਸ਼ਾਇਦ ਇਹ ਸਾਰੇ ਬਲਾਕ ਚ ਹੈ ਸਾਡੇ ਕੁਝ ਸਾਡੇ ਪਿੰਡਾਂ ਕੁਝ ਪੂਰੇ ਹਲਕੇ ਦੇ ਪਿੰਡ ਹੈ ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਦੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਫ੍ਰੀ ਐਂਡ ਫੇਅਰ ਚ ਹੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਆ ਜਾ ਯਾਰ ਤੂੰ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਵੇ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਇਹ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਈਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਹਨ ਉਸ ਇਲੈਕਸ਼ਨ ਕਮਿਸ਼ਨ ਕੋਰੇ ਆਲਰੇਡੀ ਜਾ ਚੁੱਕੀਆਂ ਹੈ ਮਾਈ ਨੇਮ ਉਸ ਅਸੀਂ ਹਾਈ ਕੋਰਟ ਦੇ ਵਿੱਚ ਕੇਸਸ ਲੈ ਕੇ ਗਏ ਜਿਦੇ ਚ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਦੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਰ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਸਬਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ریلیਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਹੈ ਤੇ ਇੱਕ ਮਾੜਾ ਇੰਪ੍ਰੈਸ਼ਨ ਵੀ ਜਾਂਦਾ ਮੈਂ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਫਸਰਾਂ ਨੂੰ ਬੇਨਤੀ ਕਰਦਾ ਕਿ ਕਿਸੇ ਦੇ ਪ੍ਰੈਸ਼ਰ ਚ ਆਉਣ ਦੀ ਲੋੜ ਨਹੀਂ ਇੱਕ ਫ੍ਰੀ ਐਂਡ ਫੇਅਰ ਇੰਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ ਜਿਹਨੂੰ ਲੋਕ ਚਾਹੁੰਦੇ ਹੈ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰੇ। ਤੋਂ ਵੀਡੀਓ ਦਫ਼ਤਰ ਫਰੀਦਕੋਟ ਅਸੀਂ ਖੜੇ ਹੈ। ਹਾਲਾਤ ਅੱਜ ਤੁਸੀਂ ਦੇਖੋ। ਕਹਿਣੀ ਤੇ ਕਤਨੀ ਦਾ ਫਰਕ ਮੈਂ ਦੱਸ ਰਿਹਾ ਪੈਨ। ਮੁੱਖ ਮੰਤਰੀ ਸਾਹਿਬ ਆਪਦੇ ਪਿੰਡ ਜਾਂਦੇ ਹੈ ਸਪੈਸ਼ਲ ਤੇ ਲੋਕਾਂ ਨੂੰ ਜਾ ਕੇ ਕਹਿੰਦੇ ਕਿ ਸਰਬਸੰਮਤੀ ਕਰੋ। ਮੈਂ ਸਰਬਸੰਮਤੀਆਂ ਕਰਾਉਣਾ ਚਾਹੁੰਦਾ। ਇੱਥੇ ਹਾਲਾਤ ਇਹ ਬਣੇ ਪਏ ਐ ਕਿ ਕਾਗਜ਼ ਰਿਜੈਕਸ਼ਨ ਤੇ ਜ਼ੋਰ ਲਗਿਆ ਪਿਆ। ਫਿਰ ਜਾਂ ਤਾਂ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਡਾਇਰੈਕਸ਼ਨ ਐ ਜਾਂ ਮੁੱਖ ਮੰਤਰੀ ਸਾਹਿਬ ਦੇ ਜਿਹੜੇ ਹਦਾਇਤ ਐ ਉਹ ਫੋਲੋ ਨਹੀਂ ਕਰਦੇ ਜਾਂ ਮੁੱਖ ਮੰਤਰੀ ਸਾਹਿਬ ਦਲਾਸਤ ਕਰਨ ਵਾਸਤੇ ਕਰ ਰਹੇ ਐ। ਐਮਐਲਏ ਸਾਹਿਬ ਦੇ ਪਿੰਡ ਦੇ ਕੈਂਡੀਡੇਟਾਂ ਤੇ ਜ਼ੋਰ ਲਗਿਆ ਹੋਇਆ ਜਿਹੜੇ ਆਪੋਜੀਸ਼ਨ ਦੇ ਖੜੇ ਆ ਉਹਨਾਂ ਦੇ ਕਾਗਜ਼ ਰਿਜੈਕਟ ਕਰ ਦਿੱਤੇ। ਆ ਸਾਡਾ ਗੁਰਕਮਲ ਸਿੰਘ ਸਾਡਾ ਛੋਟਾ ਵੀਰ ਇਹ ਲੱਗ ਰਿਹਾ ਮਾਈ ਗੋਦੜੀ ਸਾਹਿਬ ਪੰਚਾਇਤ ਤੋਂ ਜਿੱਥੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਉਹਨਾਂ ਦੇ ਪਿਤਾ ਜੀ ਲੜ ਰਹੇ ਐ ਇਹਨਾਂ ਤੇ ਆਬਜੈਕਸ਼ਨਾਂ ਲਾਈਆਂ ਗਈਆਂ ਕੈਨਸਲ ਕਰਨ ਨੂੰ ਆਬਜੈਕਸ਼ਨ ਦੇਖੋ ਤੁਸੀਂ ਕਿਸ ਤਰ੍ਹਾਂ ਦੀਆਂ ਐਨਓਸੀਜ਼ ਨਾਲ ਲੱਗੀਆਂ ਵੀ ਐ ਸਾਰੀ ਫਾਈਲ ਤੇ ਤੇ ਉਹ ਹੁਣ ਸੈਕਟਰੀ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੂੰ ਇਹ ਕਹਿ ਮੈਂ ਐਨਓਸੀ ਗਲਤ ਦਿੱਤੀ ਸੀ ਦੁਬਾਰਾ ਐਨਓਸੀ ਲਿਖ ਕੇ ਦੇ ਕੀ ਇਹ ਡਿਫਾਲਟਰ ਕੱਲ ਐਨਓਸੀ ਦੇ ਕੇ ਹਟਿਆ ਅੱਜ ਉਹਨੂੰ ਚੇਂਜ ਕਰਾਉਣਾ ਚਾਹੁੰਦੇ ਆਂ ਹਰ ਤਰ੍ਹਾਂ ਦਾ ਹਿੱਲਾ ਮਰਦਿਆ ਜਾ ਰਿਹਾ ਲੋਕਾਂ ਦੇ ਕਾਗਜ਼ ਇਲੈਕਟ੍ਰੋਨੂੰ ਮੈਂ ਕੁਛ ਕੇ ਆਇਆ ਵੀਡੀਓ ਸਾਹਿਬ ਨੂੰ ਸਵੇਰ ਤੱਕ 70 ਪਿੰਡਾਂ ਤੋਂ ਉੱਪਰ ਆਬਜੈਕਸ਼ਨ ਆ ਚੁੱਕੀਆਂ ਸੀ 118 ਪਿੰਡਿਆ 115 ਪਿੰਡ ਸ਼ਹਿਰ ਦੇ ਸਾਰੇ ਬਲਾਕ ਚ ਸਾਡੇ ਕੁਝ ਸਾਡੇ ਪਿੰਡ ਆ ਕੁਝ ਪੂਰੇ ਹਲਕੇ ਦੇ ਪਿੰਡ ਆ ਤੇ ਆਬਜੈਕਸ਼ਨਾਂ ਲਾਈਆਂ ਜਾ ਰਹੀਆਂ ਜਿਨ੍ਹਾਂ ਦਾ ਕੋਈ ਆਧਾਰ ਨਹੀਂ ਹੈ ਮੈਂ ਤਾਂ ਬੇਨਤੀ ਕਰਦਾ ਸਭ ਨੂੰ ਸਾਰੀਆਂ ਪਾਰਟੀਆਂ ਨੂੰ ਬੇਨਤੀ ਕਰਦਾ ਕਿ ਕਾਹਦੇ ਪਿੱਛੇ ਰਿਜੈਕਸ਼ਨਾਂ ਦੇ ਚੱਕਰਾਂ 'ਚ ਪਏ ਹੋ ਮੈਂ ਤਾਂ ਲੀਡਰਾਂ ਨੂੰ ਵੀ ਬੇਨਤੀ ਕਰਦਾ ਦੂਜੀ ਪਾਰਟੀਦਿਆਂ ਨੂੰ ਰੂਲਿੰਗ ਪਾਰਟੀ ਦੇ ਲੀਡਰ ਨੂੰ ਵੀ ਬੇਨਤੀ ਕਰਦਾ ਕਿ ਜਿਹੜਾ ਅੱਜ 4 ਵੋਟਾਂ ਲੈ ਕੇ ਖੁਦ ਸਰਪੰਚ ਨਹੀਂ ਬਣ ਸਕਦਾ ਮੇਰੇ ਵੀਰ ਉਹ ਤੈਨੂੰ ਕਿੱਥੋਂ ਪਵਾ ਦੂਗਾ ਕੱਲ ਨੂੰ ਲੜਨ ਦਿਓ ਸਭ ਨੂੰ ਯਾਰ ਪ੍ਰੀ ਐਂਡ ਫੇਅਰ ਚੋਣ ਹੋਵੇ ਡੈਮੋਕ੍ਰੇਸੀ ਦੇ ਵਿੱਚ ਜਿਹਦੇ ਨਾਲ ਲੋਕ ਹੈਗੇ ਆ ਉਹ ਬਣ ਜਾਊਗਾ ਹੁਣ ਤੁਸੀਂ ਦੇਖਿਆ ਕਿਵੇਂ ਕੁੰਡੇ ਅੰਦਰ ਲੱਗੇ ਹੋਏ ਸੋ ਮੈਂ ਇਹੀ ਬੇਨਤੀ ਕਰਦਾ ਸਾਰੇ ਅਫਸਰ ਸਹਿਬਾਨਾਂ ਨੂੰ ਸਾਰੀ ਪਾਰਟੀਆਂ ਦੇ ਵਰਕਰਾਂ ਨੂੰ ਕੀ ਇਲੈਕਸ਼ਨ ਹੈ ਇਲੈਕਸ਼ਨ ਨੂੰ ਇਲੈਕਸ਼ਨ ਤਰ੍ਹਾਂ ਲੜ ਲਿਏ ਫ੍ਰੀ ਐਂਡ ਫੇਅਰ ਹਰ ਬੰਦੇ ਨੂੰ ਲੜਨ ਦਾ ਮੌਕਾ ਦਿੱਤਾ ਜਾਵੇ ਇਸ ਦਫ਼ਤਰ ਦੀਆਂ ਬੜੀਆਂ ਸ਼ਿਕਾਇਤਾਂ ਸਾਡੇ ਕੋਲ ਆਈਆਂ ਕੁਝ ਇਲੈਕਸ਼ਨ ਕਮਿਸ਼ਨ ਕੋਲੇ ਆਲਰੇਡੀ ਜਾ ਚੁੱਕੀਆਂ ਭਾਈ ਨੇਮ ਕੁਝ ਅਸੀਂ ਹਾਈ ਕੋਰਟ ਦੇ ਵਿੱਚ ਕੇਸਿਸ ਲੈ ਕੇ ਗਏ ਜਿਦੇ ਹਾਈ ਕੋਰਟ ਨੇ ਮਾਨਯੋਗ ਹਾਈ ਕੋਰਟ ਨੇ ਕੱਲ ਆਰਡਰ ਕਰਕੇ ਡਾਇਰੈਕਸ਼ਨ ਦਿੱਤੀ ਹੈ ਕਿ ਸਾਰੇ ਇਲੈਕਟੋਰਲ ਪ੍ਰੋਸੈਸ ਦੀ ਵੀਡੀਓਗ੍ਰਾਫੀ ਕੀਤੀ ਜਾਵੇ ਚਾਹੇ ਉਹ ਨਾਮੀਨੇਸ਼ਨ ਹੈ ਚਾਹੇ ਸਕਰੂਟੀ ਹੈ ਚਾਹੇ ਪੋਲਿੰਗ ਹੈ ਚਾਹੇ ਕਾਊਂਟਿੰਗ ਹੈ ਅੱਜ ਹਾਈ ਕੋਰਟ ਤੇ ਆਰਡਰਾਂ ਦੀ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਕਿਸੇ ਸੈਂਟਰ ਦੇ ਵਿੱਚ ਵੀਡੀਓਗ੍ਰਾਫੀ ਨਹੀਂ ਹੈ ਵੀਡੀਓ ਆਫਿਸ ਦੇ ਵਿੱਚ ਕਾਗਜ਼ਾਂ ਦੀ ਸਕਰੂਟੀ ਹੋ ਰਹੀ ਹੈ ਰਿਪੋਰਟਾਂ ਜਾ ਰਹੀਆਂ ਇੱਥੇ ਕੋਈ ਵੀਡੀਓਗ੍ਰਾਫੀ ਨਹੀਂ ਹੈ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੀ ਮੈਂ ਵੀਡੀਓ ਸਾਹਿਬ ਨੂੰ ਵੀ ਹਾਈ ਕੋਰਟ ਤੇ ਆਰਡਰ ਦਿੱਤੇ ਸੋ ਸਾਰਿਆਂ ਦੇ ਵਿਰੁੱਧ ਜੇ ਗਲਤ ਕੰਮ ਕਰਨਗੇ ਸਭ ਦੇ ਵਿਰੁੱਧ ਅਸੀਂ ਕੰਟੈਂਪਟ ਦੇ ਵਿੱਚ ਜਾਵਾਂਗੇ ਅੱਜ ਕਿਹੜਾ ਆਮ ਆਦਮੀ ਪਾਰਟੀ ਦਾ ਲੀਡਰ ਜਿਹੜਾ ਇੱਥੇ ਫੜਿਆ ਕੇ ਅੰਦਰ ਬੈਠਾ ਯਾਰ ਸਾਰੇ ਹੀ ਬੈਠੇ ਆ ਹੁਣ ਤੁਸੀਂ ਮੌਕੇ ਤੇ ਆਗੇ ਤਾਂ ਇਹਨਾਂ ਦੇ ਮੈਨੂੰ ਦੱਸਿਆ ਜਾਂਦਾ ਕਿ ਉਹ ਮਾਰਕੀਟ ਕਮੇਟੀ ਸਾਦਰ ਤੇ ਚੇਅਰਮੈਨ ਸੀ ਜਿਹੜੇ ਅੰਦਰ ਬੈਠੇ ਸੀ ਤੇ ਜੁਮਡੈਂਟ ਜਿਹੜਾ ਇਲੈਕਸ਼ਨ ਵਰਕ ਨਾਲ ਰਿਲੇਟਡ ਹੈ ਉਹਦੇ ਡਾਕਟਰ ਦੀ ਕੁੰਡੀ ਅੰਦਰੋਂ ਲੱਗੀ ਹੋਈ ਸੀ ਸੋ ਦੇਖੋ ਇੰਨਾ ਗੱਲਾਂ ਨਾਲ ਲੋਕਾਂ ਦੇ ਵਿੱਚ ਇੱਕ ਮਾੜਾ ਅਸਰ ਵੀ ਜਾਂਦਾ ਹੈ ਤੇ ਇੱਕ ਮਾੜਾ ਇਮਪ੍ਰੈਸ਼ਨ ਵੀ ਜਾਂਦਾ ਮੈਂ ਸੋ ਇਸ ਕਰਕੇ ਬੇਨਤੀ ਹੈ ਕਿ ਫ੍ਰੀ ਐਂਡ ਫੇਅਰ ਮੈਂ ਸਾਰੇ ਅਕਸਰਾਂ ਨੂੰ ਬੇਨਤੀ ਕਰਦਾ ਹੈ ਕਿ ਕਿਸੇ ਦੇ ਪ੍ਰੈਸ਼ਰ ਚੋਂ ਦੀ ਲੋਡ ਨਹੀਂ ਇੱਕ ਫ੍ਰੀ ਐਂਡ ਫੇਅਰ ਇਮਪਾਰਸ਼ਲ ਤਰੀਕੇ ਨਾਲ ਇਹ ਚੋਣ ਕਰਾਈ ਜਾਵੇ ਤਾਂ ਕਿ ਜਿਹੜਾ ਡਿਜ਼ਰਵਿੰਗ ਬੰਦਾ ਹੈ ਜਿਨੂੰ ਲੋਕ ਚਾਹੁੰਦੇ ਐ ਉਹ ਜਿੱਤ ਕੇ ਸਾਹਮਣੇ ਆਉਣ ਤੇ ਲੋਕਾਂ ਦੀ ਸੇਵਾ ਕਰਨ